ਜੇ ਸਾਨੂੰ ਉਹ ਵੀ ਰੱਖਣ ਤੇ ਜਿਹੜਾ ਨਹੀਂ ਦਿੱਤਾ ਜਾਏਗਾ, ਜੇ ਜਿਹੜੇ ਐਗਜ਼ਿਸਟਿੰਗ ਹੁਣ ਸੈਸ਼ਨ ਨੇ ਜਿਹੜੇ ਉਹ ਘੱਟੋ ਘੱਟ ਚਾਲੀ ਦਿਨ ਦਾ ਜਿਹੜਾ ਹੈ ਸਿਟਿੰਗ ਹੋਣੀ ਚਾਹੀਦੀ ਹੈ, ਤੇ ਜੇ ਅੱਜ ਦੇਖੀਏ ਹੁਣ ਤੱਕ ਮਸਾਂ ਜਿਹੜਾ ਹੈ ਦਸ ਬਾਰਾਂ ਸਿਟਿੰਗ ਇਸ ਸਾਲ ਦੇ ਵਿੱਚ ਵਿਧਾਨ ਸਭਾ ਦੀਆਂ ਹੋਈਆਂ ਨੇ। ਸੋ ਲੋਕਤੰਤਰ ਦਾ ਇਹ ਬਹੁਤ ਵੱਡਾ ਘਾਣ ਹੋ ਰਿਹਾ। ਸਰਕਾਰ ਆਪਦੀਆਂ ਨਾਕਾਮੀਆਂ ਕਰਕੇ ਇਹ ਗੱਲਾਂ ਤੋਂ ਬਹਿਸ ਕਰਨ ਨੂੰ ਭੱਜ ਰਹੀ ਹੈ, ਤੇ ਜੇ ਜਿਸ ਤਰ੍ਹਾਂ ਉਹਨਾਂ ਨੇ ਇਸ ਸੈਸ਼ਨ ਨੂੰ ਕਰਟੇਲ ਕਰਨ ਦੀ, ਇਹਨੂੰ ਇਹਦਾ ਸਮਾਂ ਘਟਾਉਣ ਦੀ ਜਿਹੜੀ ਵਿਉਂਤ ਬਣਾ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਉਹਦਾ ਪੂਰਾ ਡਟ ਕੇ ਵਿਰੋਧ ਕਰੇਗਾ। ਤੇ ਅਸੀਂ ਜਿਹੜਾ ਹੈ ਇਸ ਗੱਲ ਦਾ ਦਬਾਅ ਫੇਰ ਪਾਵਾਂਗੇ ਵੀ ਜਿਹੜਾ ਇਸ ਸੈਸ਼ਨ ਨੂੰ ਘੱਟੋ ਘੱਟ ਜਿਹੜਾ ਇੱਕ ਹਫ਼ਤੇ ਦਾ ਸੈਸ਼ਨ ਹੋਣਾ ਚਾਹੀਦਾ, ਤਾਂ ਕਿ ਹਰ ਹਲਕੇ ਦੇ ਨਾਲ, ਹਰ ਵਰਗ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਮੁਸ਼ਕਲਾਂ ਨੇ ਉਹਨਾਂ ਨੂੰ, ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਵਿਧਾਨ ਸਭਾ ਵਿੱਚ ਰੱਖ ਸਕੀਏ, ਸਰਕਾਰ ਦੇ ਧਿਆਨ ਵਿੱਚ ਲਿਆ ਸਕੀਏ। ਤੇ ਇਹ ਜਿਹੜੀ ਸਾਡੀ, ਜੇ ਸਾਨੂੰ ਇਹ ਡਿਊਟੀ ਅਸੀਂ ਪੂਰੀ ਨਹੀਂ ਕਰ ਸਕਾਂਗੇ, ਫਿਰ ਸਾਡਾ ਜਿਹੜਾ ਐਮਐਲਏ ਚੁਣੇ ਜਾਣ ਦਾ ਤਾਂ ਜਿਹੜਾ ਹੈ ਜਿਹੜਾ ਗੱਲ ਹੈ ਉਹਦਾ ਕੋਈ ਮਾਇਨਾ ਨਹੀਂ ਰਹਿੰਦਾ। ਤੇ ਇੰਨਾ ਜਿਹੜਾ ਪੈਸਾ ਵਿਧਾਨ ਸਭਾ ਤੇ ਵੀ ਬਰਬਾਦ ਕਰਦੇ ਆ ਸੈਸ਼ਨ ਬੁਲਾ ਕੇ, ਉਹਦਾ ਵੀ ਕੋਈ ਮਾਇਨੇ ਨਹੀਂ ਰੱਖਦੇ। ਸੋ ਇਹਦੀ ਅਸੀਂ ਜੇ ਸਰਕਾਰ ਇਹਨੂੰ ਇੱਕ ਦਿਨ ਦਾ ਕਰਦੀ ਹੈ, ਅਸੀਂ ਇਹਦਾ ਪੂਰਾ ਡਟ ਕੇ ਜਿਹੜਾ ਵਿਰੋਧ ਕਰਾਂਗੇ।
ਆ ਬੋਲਣ ਬੀਜੇਪੀ ਵਾਲੇ ਬਈ ਤੁਸੀਂ
ਦੇਖੋ, ਅੱਜ ਤੱਕ ਜੋ ਉਹਨਾਂ ਨੇ ਗੱਲ ਕੀਤੀ ਸੀ, ਉਹ ਕਹਿੰਦੇ ਵੀ ਅਸੀਂ ਕੱਲ੍ਹ ਦੇ ਸੈਸ਼ਨ ਨੂੰ ਦੋ ਦਿਨ ਦੀ ਸਿਟਿੰਗ ਨੂੰ ਇੱਕ ਦਿਨ ਦੀ ਸਿਟਿੰਗ ਕਰਕੇ ਉਹਨੂੰ ਜਦ ਤੱਕ ਲੋੜ ਹੋਏਗੀ ਉਹਨੂੰ ਐਕਸਟੈਂਡ ਕਰ ਲਾਂਗੇ। ਜੋ ਉਹਨਾਂ ਨੇ ਸਾਨੂੰ ਦੱਸਿਆ, ਜੋ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੇ ਵਿੱਚ ਸਾਡੇ ਧਿਆਨ ਵਿੱਚ ਲਿਆਂਦਾ, ਸੋ ਇਹ ਗੱਲ ਦਾ ਜਿਹੜਾ ਅਸੀਂ ਇਸ ਗੱਲ ਤੇ ਉਹਨਾਂ ਨੂੰ ਬਿਲਕੁਲ ਕੋਰਾ ਜਵਾਬ ਦੇਤਾ ਵੀ ਅਸੀਂ ਇਸ ਗੱਲ ਨਾਲ ਸਹਿਮਤ ਨਹੀਂ। ਸਾਡੀ ਡਿਮਾਂਡ ਇਹ ਹੈ ਵੀ ਸਿਟਿੰਗ ਨੂੰ ਚਾਰ ਤੋਂ ਵਧਾਇਆ ਜਾਵੇ, ਤੇ ਤੁਸੀਂ ਜਿਹੜਾ ਉਲਟਾ ਉਹ ਤਿੰਨ ਸਿਟਿੰਗਸ ਨੂੰ ਵੀ ਕੱਟ ਕੇ ਇੱਕ ਸਿਟਿੰਗ ਕਰਨ ਜਾ ਰਹੇ ਹੋ। ਇਹ ਤਾਂ ਬਿਲਕੁਲ ਹੀ ਜਿਹੜੀ ਹੈ ਹਨੇਰਗਰਦੀ। ਐਸਾ ਅੱਜ ਤੱਕ ਕੋਈ ਸੈਸ਼ਨ ਨਹੀਂ ਹੋਇਆ ਜਿਹਦੀ ਸਿਰਫ ਇੱਕ ਸਿਟਿੰਗ ਹੋਵੇ। ਤੁਸੀਂ ਵਿਧਾਨ ਸਭਾ ਦਾ ਇਤਿਹਾਸ ਕੱਢ ਕੇ ਦੇਖ ਲਓ, ਕੋਈ ਐਸਾ ਸੈਸ਼ਨ ਨਹੀਂ ਹੋਇਆ। ਤੇ ਹੁਣ ਮੈਂ ਨਹੀਂ ਸਮਝਦਾ ਵੀ ਇਹ ਸਰਕਾਰ ਦੀ ਇਖਲਾਕੀ ਇੱਕ ਬਹੁਤ ਵੱਡੀ ਹਾਰ ਹੈ, ਮੈਂ ਸਮਝਦਾ, ਜਾਂ ਇੱਕ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜਣ ਵਾਲੀ ਗੱਲ ਹੈ।
ਢੀਂਡਸਾ ਸਾਹਿਬ, ਕਿੰਨੇ ਕੁਐਸਚਨ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਵਿਧਾਨ ਸਭਾ 'ਚ ਰੱਖੇ ਜਾਣੇ ਸੀ ਤੇ ਉਹਨਾਂ ਦਾ ਕੀ ਜਵਾਬ ਆਇਆ? ਕਿਆ ਉਹ ਕੁਐਸਚਨਸ ਵੀ ਜਿਹੜੇ ਆ ਲਿੱਤੇ ਜਾ ਰਹੇ ਆ ਜਾਂ ਉਹਨਾਂ ਨੂੰ ਵੀ ਕੈਂਸਲ ਕਰਤਾ ਗਿਆ?
ਦੇਖੋ, ਕੁਐਸਚਨਸ ਵੀ ਉਹ ਨਹੀਂ, ਕੁਐਸਚਨਸ ਤਾਂ ਤਾਂ ਲੱਗਣਗੇ ਜੇ ਸਿਟਿੰਗਸ ਹੋਣਗੀਆਂ। ਜੇ ਛੇ ਸੱਤ ਸਿਟਿੰਗ, ਇੰਨੇ ਕੁਐਸਚਨਸ ਲੱਗੇ ਹੋਏ ਨੇ ਵੀ ਛੇ ਸੱਤ ਸਿਟਿੰਗਸ ਦੇ ਵਿੱਚ ਵੀ ਉਹ ਕੁਐਸਚਨ ਜਿਹੜੇ ਨੇ ਸਾਰੇ ਕਵਰ ਪੂਰੇ ਨਹੀਂ ਹੋ ਸਕਦੇ। ਇਹ ਅਸੀਂ ਉੱਥੇ ਅੱਜ ਪੁੱਛਿਆ ਸੀ। ਤੇ ਹੋਰ ਵੀ ਜਿਹੜਾ ਹੈ ਨਾਨ ਅਫੀਸ਼ੀਅਲ ਬਿਜ਼ਨਸ ਬਹੁਤ ਹੈ ਜਿਹੜਾ ਕੰਡਕਟ ਕਰਨ ਵਾਲਾ ਹੈ, ਲੋਕਾਂ ਦੇ ਮੁੱਦੇ ਨੇ ਜਿਹੜੇ ਉੱਥੇ ਡਿਸਕਸ ਕਰਨ ਵਾਲੇ ਨੇ। ਅਸੀਂ ਤਾਂ ਉਹ ਮੁੱਦਿਆਂ ਨੂੰ ਡਿਸਕਸ ਕਰਨਾ ਚਾਹੁੰਦੇ ਜਿਹੜੇ ਪੰਜਾਬ ਦੇ ਹਰ ਨਾਗਰਿਕ ਦੇ ਨਾਲ ਜੁੜੇ ਹੋਏ ਨੇ ਜਿਹੜੇ ਮਸਲੇ, ਉਹਨਾਂ ਨੂੰ ਅਸੀਂ ਵਿਧਾਨ ਸਭਾ 'ਚ ਉਠਾਉਣਾ ਚਾਹੁੰਦੇ ਹਾਂ।
ਕਿਆ ਕੋਈ ਧਿਆਨ ਆਕਰਸ਼ਣ ਪ੍ਰਸਤਾਵ ਜਾਂ ਕੰਮ ਰੋਕੋ ਪ੍ਰਸਤਾਵ ਵੀ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਦਿੱਤੇ ਗਏ ਸੀ?
ਉਹ ਲੈ ਕੇ ਆਵਾਂਗੇ, ਅਸੀਂ ਲੈ ਕੇ ਆ ਰਹੇ ਹਾਂ ਸਾਰੇ, ਉਹ ਤਾਂ ਏਜੰਡਾ ਦੇ ਵਿੱਚ ਹੀ ਹੈ।
ਆ ਸੋਮ ਪ੍ਰਕਾਸ਼ ਦੀ ਗੱਲ ਸੁਣ ਲਓ ਜੀ ਪੰਜ।
ਤੇ ਬਹੁਤ ਦੁਖਦਾਈ ਗੱਲ ਹੈ ਕਿ ਵਿਧਾਨ ਸਭਾ ਦੇ ਜਿਹੜਾ ਸੈਸ਼ਨ ਇਸ ਵਾਰੀ ਹੋ ਰਿਹਾ ਹੈ, ਇਹਦੇ ਵਿੱਚ ਸਿਰਫ ਇੱਕ ਸੈਸ਼ਨ ਹੋ ਰਿਹਾ ਔਰ ਪਹਿਲਾਂ ਇਹ ਕਿਹਾ ਗਿਆ ਸੀ ਕਿ ਤਿੰਨ ਸੈਸ਼ਨ ਹੋਣਗੇ, ਪਹਿਲਾਂ ਵਿਚਲੀ ਹੋਣਗੀਆਂ ਤੇ ਦੋ ਸੈਸ਼ਨ ਹੋਣਗੇ, ਔਰ ਇਹ ਪਹਿਲੀ ਵਾਰ ਹੋ ਰਿਹਾ ਕਿ ਇੰਨਾ ਛੋਟਾ ਸੈਸ਼ਨ ਰੱਖਿਆ ਗਿਆ ਹੈ। ਕੋਈ ਕਿਸੇ ਨੂੰ ਮੌਕਾ ਨਹੀਂ ਦਿੱਤਾ ਗਿਆ ਬੋਲਣ ਦਾ। ਜੇ ਸੈਸ਼ਨ ਦੇ ਵਿੱਚ ਸਮਾਂ ਮਿਲੇ ਬੋਲਣ ਦਾ ਤਾਂ ਹੀ ਅਸੀਂ ਬੋਲ ਸਕਦੇ ਹਾਂ। ਔਰ ਸਰਕਾਰ ਦਾ ਪਤਾ ਨਹੀਂ ਕੀ ਹੈ ਕਿ ਉਹ ਕੋਈ ਵੀ ਕੰਮ ਦੀ ਗੱਲ ਹੋ ਨਹੀਂ ਰਹੀ ਔਰ ਇਸ ਪਾਸੇ ਨਾ ਸਰਕਾਰ ਦਾ ਧਿਆਨ ਹੈ। ਜਿਹੜੇ ਜ਼ਰੂਰੀ ਮਸਲੇ ਆ ਸਰਕਾਰ ਉਠਾਉਣ ਵਾਲੇ, ਆਪੋਜੀਸ਼ਨ ਨੇ ਉਠਾਉਣੇ ਹੁੰਦੇ ਆ, ਚਾਹੇ ਉਹ ਕਿਸਾਨ ਦੀ ਗੱਲ ਹੋਵੇ, ਚਾਹੇ ਮਜ਼ਦੂਰ ਦੀ ਗੱਲ ਹੋਵੇ, ਚਾਹੇ ਐਸਸੀ ਦੀ ਗੱਲ ਹੋਵੇ, ਚਾਹੇ ਖੇਤ ਮਜ਼ਦੂਰ ਦੀ ਗੱਲ ਹੋਵੇ। ਬਹੁਤ ਸਾਰੇ ਮਹੱਤਵਪੂਰਨ ਮਸਲੇ ਗੰਨੇ ਦੀ ਪੇਮੈਂਟ ਦਾ ਹੈ ਤੇ ਹੋਰ ਆਲੂਆਂ ਦਾ ਹੈ ਤੇ ਹੋਰ ਜਿਹੜੇ ਝੋਨੇ ਦਾ ਰੁਲਿਆ ਹੈ, ਉਹ ਸਾਰੇ ਮਸਲੇ ਉਠਾਉਣ ਵਾਲੇ ਨੇ। ਬਹੁਤ ਸਮਾਂ ਚਾਹੀਦਾ, ਘੱਟੋ ਘੱਟ ਇੱਕ ਹਫ਼ਤਾ ਦਾ, ਦਸ ਸੈਸ਼ਨ ਹੋਣ ਤਾਂ ਜਾ ਕੇ ਗੱਲ ਬਣਦੀ ਹੈ, ਤਾਂ ਸਾਰੇ ਮਸਲੇ ਉਠਾਏ ਜਾ ਸਕਦੇ ਆ। ਸਾਰੇ ਐਮ ਐਲ ਏ ਇਸ ਬਾਰੇ ਬੜੇ ਦੁਖੀ ਨੇ, ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਉਹ ਸਾਰੇ ਚਾਹੁੰਦੇ ਨੇ ਕਿ ਸਮਾਂ ਮਿਲੇ, ਆਪਣੇ ਆਪਣੇ ਇਲਾਕੇ ਦੀਆਂ ਗੱਲਾਂ ਅਸੀਂ ਲੋਕਾਂ ਸਰਕਾਰ ਦੇ ਅੱਗੇ ਉਠਾ ਸਕੀਏ, ਲੇਕਿਨ ਸਰਕਾਰ ਭੱਜ ਰਹੀ ਹੈ ਇਹਨਾਂ ਮਸਲਿਆਂ ਤੋਂ। ਔਰ ਇਹ ਪਹਿਲੀ ਵਾਰ ਹੋ ਰਿਹਾ, ਪਿਛਲੇ ਵਾਰੀ ਵੀ ਸੈਸ਼ਨ ਬਿਲਕੁਲ ਛੋਟਾ ਹੋਇਆ ਸੀ, ਇਸ ਵਾਰੀ ਤਾਂ ਬਿਲਕੁਲ ਸਰਕਾਰ ਨੇ ਇਸ ਪਾਸੇ ਆ ਗਈ ਕਿ ਇੱਕ ਦਿਨ ਦਾ ਸੈਸ਼ਨ ਰੱਖ ਕੇ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਜਲੂਸ ਕੱਢਣ ਵਾਲੀ ਗੱਲ ਹੈ। ਔਰ ਅਸੀਂ ਚਾਹਾਂਗੇ ਸਰਕਾਰ ਨੂੰ, ਇਹ ਬੇਨਤੀ ਵੀ ਹੈ ਸਰਕਾਰ ਤੋਂ ਚਾਹਾਂਗੇ ਕਿ ਲੋਕਤੰਤਰ ਦੀ ਮਰਿਆਦਾ ਦੇ ਮੁਤਾਬਕ ਲੋਕਾਂ ਨੂੰ ਵੱਧ ਤੋਂ ਵੱਧ ਸੈਸ਼ਨ ਦੇਣ ਔਰ ਤਾਂ ਕਿ ਅਸੀਂ ਆਪਣੇ ਵਿਚਾਰ ਲੋਕਾਂ ਅੱਗੇ ਰੱਖ ਸਕੀਏ। ਜਿਹੜੇ ਸ਼ਰਿੰਕਿੰਗ ਸੈਸ਼ਨ ਹੈ ਔਰ standard of discussion in the house ਹੈ, ਉਹ ਬਹੁਤ ਮਾੜਾ ਹੋ ਰਿਹਾ। ਜਿਸ ਤਰ੍ਹਾਂ ਦੇ ਪਿਛਲੇ ਸੈਸ਼ਨ ਦੇ ਵਿੱਚ ਸਰਕਾਰ ਦੇ ਮੰਤਰੀਆਂ ਨੇ ਨੀਚ ਭਾਸ਼ਾ ਬੋਲੀ ਹੈ, ਗੰਦੀ ਭਾਸ਼ਾ ਬੋਲੀ ਹੈ, ਸਟੈਂਡਰਡ ਤੋਂ ਡਿੱਗ ਕੇ ਬੋਲੇ ਨੇ, ਇਹ ਵੀ ਇਹਨਾਂ ਨੂੰ ਬਹੁਤ ਸਮਝਣ ਦੀ ਲੋੜ ਹੈ। ਲੋਕਤੰਤਰ ਦੇ ਵਿੱਚ ਅਸੀਂ ਆਪਣੀ ਗੱਲ ਰੱਖ ਸਕਦੇ ਹਾਂ, ਗੰਦ ਨਹੀਂ ਬੋਲ ਸਕਦੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਸੈਸ਼ਨ ਹੈ ਠੀਕ ਤਰ੍ਹਾਂ ਚਲਾਉਣ ਔਰ ਚੰਗਾ ਲੰਬਾ ਸਮਾਂ ਚਲਾਈਏ ਤਾਂ ਕਿ ਲੋਕਾਂ ਦੀ ਗੱਲ ਲੋਕਾਂ ਸਾਹਮਣੇ, ਸਰਕਾਰ ਸਾਹਮਣੇ ਅਸੀਂ ਰੱਖ ਸਕੀਏ।